ਹਾਏ, ਜੈਵੂ ਨੂੰ ਇੰਨਾ ਚਾਅ ਆਇਆ, ਸਕੂਟਰੀ ਸਕੂਟਰੀ ਸਕੂਟਰੀ। ਜੈਵੂ ਡਿੱਗ ਜਾਣਾ ਆ। ਮੈਂ ਕਿਹਾ ਪਹਿਲਾਂ ਮਾਤਾ ਮਾਈ ਨੂੰ ਜਿਨ੍ਹਾਂ ਨੇ ਦਿੱਤੀ, ਉਹਨਾਂ ਦਾ ਆਸ਼ੀਰਵਾਦ ਲੈ ਲਓ।
ਸਹੀ ਗੱਲ ਆ।
ਸਵਾਗਤ ਆ ਜੀ ਤੁਹਾਡੇ ਆਪਣੇ ਫਿਓਨਾ ਸੈਮ ਜੈਬੂ ਇਬਾਦਤ ਦੇ ਚੈਨਲ ਤੇ। ਤੇ ਅੱਜ ਆਉਣਾ ਸਾਡੇ ਘਰ ਸਰਪ੍ਰਾਈਜ਼ ਸਰਪ੍ਰਾਈਜ਼ ਸਰਪ੍ਰਾਈਜ਼। ਸਾਰੇ ਜਣੇ ਵਲੌਗ ਦੇ ਨਾਲ ਜੁੜੇ ਰਹੋ। ਜਿਨ੍ਹਾਂ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਜਣੇ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਲਓ। ਤੇ ਜੈਵਿਕਾ ਵੀ ਸੁੱਤੀ ਪਈ ਆ ਦੇਖੋ ਜੀ, ਤੇ ਇਬਾਦਤ ਵੀ ਸੁੱਤੀ ਪਈ ਆ। ਇਹਦੇ ਸੁੱਤੇ ਸੁੱਤੇ ਆਪਾਂ ਕਰ ਲਈ ਘਰ ਦਾ ਕੰਮ ਤੇ ਭਾਂਡੇ ਪਏ ਹੋਏ ਆ। ਤੇ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੈਂ ਵਾਸ਼ਿੰਗ ਮਸ਼ੀਨ 'ਚ ਕੱਪੜੇ ਧੋਊਂਗੀ, ਤੇ ਸਾਡੀ ਟੁੱਟੀ ਵੀ ਨਹੀਂ ਠੀਕ ਹੋਈ। ਕੱਲ ਆਪਾਂ ਅਮਨ ਭੈਣ ਵੱਲ ਚੱਲ ਗਏ ਤੇ ਕੱਪੜੇ ਨਾ ਰਾਤੀ ਫਿਰ ਮੈਂ ਦੋ ਟੱਬ ਭਰ ਕੇ ਤੇ ਮੈਂ ਡੋਬ ਦਿੱਤੇ, ਉਹ ਤੁਹਾਨੂੰ ਮੈਂ ਦਿਖਾਉਂਦੀ ਆ। ਤੇ ਮੈਂ ਖਾ ਕੇ ਹਟੀ ਸੀ ਸਾਗ, ਹੱਥ ਧੋ ਲਵਾਂ। ਤੇ ਸੈਮ ਦਾ ਹੁਕਮ ਆਇਆ ਕਿ ਮੈਨੂੰ ਚਾਹ ਬਣਾ ਕੇ ਦਿਓ, ਮੈਂ ਚਾਹ ਨਾਲ ਬਿਸਕੁਟ ਖਾਣੇ ਆ। ਉਹ ਵੀ ਮੂੰਹ ਹੱਥ ਧੋਂਦੇ ਪਏ ਆ। ਹਾਂ, ਭਾਂਡੇ ਧੋ ਲੈਣੇ ਆਪਾਂ। ਤੇ ਮੈਂ ਇੱਦਾਂ ਹੀ ਡੋਬ ਦਿੱਤੇ ਸੀ ਟੱਬ ਦੋ, ਕਿਉਂਕਿ ਨਾ ਫਿਰ ਜੇ ਨਾ ਮੈਂ ਧੋਂਦੀ, ਜੇ ਮੈਂ ਮਸ਼ੀਨ ਦੀ ਵੇਟ ਕਰਦੀ ਰਹਿੰਦੀ, ਤੇ ਕਿਉਂਕਿ ਉਹ ਵਾਲੀ ਟੁੱਟੀ ਸੀ ਠੀਕ ਕਰਾਉਣ ਵਾਲੀ, ਤੇ ਫਿਰ ਪਤਾ ਨਹੀਂ ਅੱਜ ਹੋਣੀ ਸੀ ਕੱਲ੍ਹ ਹੋਣੀ ਸੀ, ਮੇਰੇ ਕੱਪੜੇ ਰਹਿ ਜਾਣੇ ਸੀ। ਤੇ ਹੁਣ ਮੈਂ ਦੁੱਧ ਵੀ ਲੈ ਕੇ, ਮੈਂ ਉਬਾਲਿਆ ਨਹੀਂ ਸੀ, ਦੁੱਧ ਲੈ ਕੇ ਉਬਾਲਾਂ, ਲੈ ਲੈ ਕੇ ਰੱਖ ਲਿਆ, ਉਬਾਲਾਂ ਤੇ ਮੈਂ ਚਾਹ ਬਣਾ ਕੇ ਪੀਵਾਂ। ਮੈਂ ਨਹੀਂ, ਸੈਮ ਨੂੰ ਦਵਾਂ। ਪਾਗਲ ਹੋ ਗਈ ਮੈਂ। ਇਧਰਲੇ ਸਾਈਡ ਆਪਾਂ ਰੱਖ ਦਿੱਤਾ ਦੁੱਧ ਉਬਲਣ ਵਾਸਤੇ, ਤੇ ਇੱਧਰ ਸਾਡੀ ਬਣਦੀ ਪਈ ਹੈ ਚਾਹ। ਚਾਹ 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 ਦੇ ਵਿੱਚ ਆਪਾਂ ਪਾਇਆ ਹੈ ਜੀ, ਕੀ ਕੀ ਪਾ ਦਿੱਤਾ ਹੈ ਜੀ? ਇਹ ਕੀ ਸਿਸਟਮ ਆ ਜੀ? ਪੱਤੀ ਪਾਈ ਹੈ ਜੀ, ਅਜਵਾਇਣ ਪਾਈ ਆ ਜੀ, ਲੌਂਗ ਪਾਏ ਆ ਜੀ। ਚਾਹ ਦੇਖੋ ਮੇਰੀ ਕਿੰਨੀ ਸੋਹਣੀ ਲੱਗਦੀ ਪਈ ਆ ਮੇਰੇ ਵਾਂਗੂ। ਆਪਣੀ ਤਾਰੀਫਾਂ ਤਾਂ ਮੈਂ ਆਪ ਕਰਦੀ ਰਹਿੰਦੀ ਆ। ਖੁਸ਼ ਰਹਿਣਾ ਚਾਹੀਦਾ ਜ਼ਿੰਦਗੀ 'ਚ, ਖੁਸ਼। ਕੋਈ ਕਰੇ ਨਾ ਕਰੇ ਉਹਨਾਂ ਸਾਨੂੰ ਕੋਈ ਪਰਵਾਹ ਨਹੀਂ, ਬਸ ਆਪਾਂ ਆਪਣੇ ਆਪ 'ਚ ਖੁਸ਼ ਰਹੀਦਾ ਹੈ ਆਪਣੀ ਤਾਰੀਫ ਕਰ ਕਰਕੇ। ਕੰਮ ਮੇਰੇ ਪਏ ਹੋਏ ਆ ਸਾਰੇ ਤੇ ਜਾਣ ਦੀ ਕਾਹਲੀ ਵੀ ਆ। ਤੇ ਹੁਣ ਦਿਲ ਕਰਦਾ ਪਿਆ ਆ ਕਿ ਅੱਧਾ ਘੰਟਾ ਐਨ ਭੰਬੀਰੀ ਬਣ ਜਾਵਾਂ ਤੇ ਅੱਧੇ ਘੰਟੇ 'ਚ ਸਾਰਾ ਕੰਮ ਠਕ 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 ਕਰ ਦਵਾਂ, ਠਕ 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 ਠਕ। ਚਾਹ ਪੀਏ ਪਹਿਲਾਂ ਤਾਂ ਬਣਾ ਕੇ। ਅੱਧਾ ਕੁ ਗਲਾਸ ਲੈਣਾ ਹੁੰਦਾ ਤੇ ਉਹਦੇ ਨਾਲ ਖਾਣੇ ਹੁੰਦੇ ਆ ਬਿਸਕੁਟ ਆਟੇ ਵਾਲੇ। ਕਿਹਾ ਹੋਇਆ, ਦੇਖਦੇ ਆ ਕਿ ਲੈ ਕੇ ਆਉਂਦੇ ਕਿ ਨਹੀਂ ਲੈ ਕੇ ਆਉਂਦੇ। ਮੇਰੇ ਫੇਵਰਟ ਬਿਸਕੁਟ ਆ ਜਿਹੜੀ ਲੋਹੜੀ ਤੇ ਨਹੀਂ ਖਾਈਦੇ ਆਟੇ ਵਾਲੇ ਬਿਸਕੁਟ ਉਹ। ਚਾਹ ਆਪਣੀ ਮੈਨੂੰ ਲੱਗਦਾ ਦੁੱਧ ਤਾਂ ਸਾਡਾ ਹੋ ਗਿਆ। ਆ ਜਾ ਭਰਾਵਾ, ਤੇਰੀ ਵੇਟ ਆ ਸਾਨੂੰ। ਆ ਜਾ ਭਰਾਵਾ, ਸਾਨੂੰ ਤੇਰੀ ਵੇਟ ਆ। ਚਾਹ ਜੀ ਤੁਸੀਂ ਵੀ ਉਬਲੋ। ਉੱਠ ਗਿਆ। ਪਾਪਾ ਨੇ ਕੀ ਲੈ ਕੇ ਦਿੱਤਾ? ਮਟਰੀ ਤੇ ਬਿਸਕੁਟ। ਵਾਓ, ਜੈਬੂ ਦੇ ਵੀ ਫੇਵਰੇਟ ਬਿਸਕੁਟ ਆ ਨਾ। ਤੇ ਪਾਪਾ ਹੁਣ ਕਰਕੇ ਦੇਣ ਲੱਗੇ ਆ ਚਾਹ ਠੰਡੀ। ਚਾਹ ਵੀ ਨਹੀਂ ਹੈਗਾ, ਦੁੱਧ ਚ ਪੱਤੀ ਪਾਈ ਹੋਈ ਆ ਬਸ। ਤੇ ਆਹ ਲੋ ਜੀ ਬਿਸਕੁਟ, ਖਾ ਲਓ ਸਾਰੇ ਜਣੇ।
ਵਾਓ, ਉੱਤੋਂ ਪਾ ਲਓ ਮਹਾਰਾਜ ਆਪਣੀ ਆਹ ਲਾ ਕੇ ਰੱਖ ਦਿੱਤੀ ਸਾਈਡ ਤੇ। ਉਹ ਹਜੇ ਤੂਫਾਨ ਸੁੱਤਾ ਹੈ। ਤੁਸੀਂ ਸਿੰਮੂ ਉਹਨਾਂ ਨੂੰ ਚਾਹ ਪਿਲਾਓ, ਆ ਦੁੱਧ ਜਿਹਾ ਪਿਲਾਓ, ਮੈਂ ਭਾਂਡੇ ਭੁੰਡੇ ਕਰ ਲਵਾਂ। ਠੀਕ ਆ? ਅੱਛਾ ਅੱਛਾ, ਠੀਕ ਆ ਠੀਕ ਆ। ਨਾ ਸਹੀ ਨਾ ਸਹੀ ਨਾ ਸਹੀ, ਡੋਨ ਡਰ ਲੱਗਦਾ। ਖਾਓ ਜੀ ਖਾਓ।
ਆ ਲੈ ਫੜ, ਪੀ ਲੈ।
ਬਲੌਗ ਸਿੰਮੂ ਬਣਦਾ ਹੀ ਨਹੀਂ ਪਿਆ ਸੀ, ਹੁਣ ਬਣਨਾ ਸਟਾਰਟ ਕੀਤਾ।
ਹੁਣ ਵਾਣ ਲੱਗਾ ਉਹ ਬਦਲਾ ਬਦਲਾ, ਉਹ ਮੈਮਰੀ ਫੁੱਲ ਹੋਈ ਹੋਣੀ ਹੈ ਜੀ।
ਹਾਂ, ਉਹ ਪਹਿਲਾਂ ਕੁਝ ਵੀ ਨਹੀਂ ਬਣਿਆ ਹੈਂ। ਫੇਰ ਆ ਕੇ ਸੈੱਟ ਕਰਿਓ।
ਹਾਂਜੀ, ਤੁਸੀਂ ਬਲੌਗ ਨਹੀਂ ਕੱਟ ਕੀਤਾ ਹੋਣਾ ਤੁਸੀਂ।
ਆਹੋ, ਚਲੋ ਚਲੀਏ।
ਹੈਂ, ਚਲਿਏ ਫਿਰ।
ਚਲੋ, ਉਹ ਉਹਨੂੰ ਤਿਆਰ ਕੀਤਾ ਨਾਲ ਆਪਾਂ।
ਆ ਜਾਓ ਜਾਬੂ, ਆ ਜਾਓ।
ਉਹ ਛੋਟੀ ਵਿਚਾਰੀ ਨੂੰ ਘਰੇ ਛੱਡ ਕੇ ਜਾਣਾ, ਤਿਆਰ ਨੂੰ ਹੋਈ ਨਾ।
ਹੁਣ ਉਹਨੂੰ ਜਾਣਾ ਪੈਣਾ ਛੱਡ ਕੇ, ਹੁਣ ਇੱਕ ਨੂੰ ਛੱਡਣਾ ਪੈਣਾ ਜੀ। ਕੀ ਕਰਦੇ ਹੁਣ ਬੰਦਾ ਹੈ?
ਚਲੋ ਚੱਲ, ਪਾ ਲਾ
ਜੈਬੂ ਆ ਜਾਓ।
ਪਾ ਲਾ ਪਾ ਲਾ।
ਪਾ ਲਾ ਤਾਂ ਪਾਓ, ਪਾਓ, ਮੇਰੇ ਕੋਲ ਪਾ ਲਓ, ਮੇਰੇ ਕੋਲ ਪਾ ਲਓ। ਚਲੋ
ਪਾਉਂਦੀ ਨਹੀਂ ਹੈਗੀ ਇਹ।
ਪੁੱਤ, ਪਾਪਾ ਕੋ ਪਾਓ।
ਉਹਨੂੰ ਦੇਖਣ ਵੀ ਨਹੀਂ ਜਾ ਸਕਦੇ, ਉਹਨੂੰ ਦੇਖਣ ਵੀ ਨਹੀਂ ਜਾ ਸਕਦੇ।
ਚੱਲ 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 ਚਲੋ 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 ਚਲੋ।
ਰੋਣਾ ਉਹਨੇ।
ਵਿੱਚ ਰਹਿ ਜਾਣਾ ਹੈਗਾ, ਵਿੱਚ ਨਹੀਂ ਦਿਖਣਾ।
ਵਿਚਾਰੀ ਤਿਆਰ ਹੋਈ ਘਰੇ ਰਹਿ ਪਈ।
ਚੱਲ ਚੱਲ, ਆ ਜਾ
ਰਹਿਣਾ ਇਹਨੂੰ ਚਾਹੀਦਾ, ਵੱਡੀ ਨਾ ਰਹਿੰਦੀ ਉਹ ਆ।
ਆ ਜਾ ਆ ਜਾ। ਚੱਲ ਜੀ, ਚੱਲ ਜੀ। ਇਹ ਦੇਖਦਾ ਨਹੀਂ ਪਿਆ, ਦੇਖਦਾ ਵੀ ਨਹੀਂ ਪਿਆ।
ਚਲੋ ਚਲੀਏ ਚਲੋ ਚਲੋ ਫਿਰ।
ਆ ਜਾਓ, ਚੱਲ, ਦੇਖਦਾ ਵੀ ਨਹੀਂ ਪਿਆ ਤਾਂ।
ਆ ਗਏ ਆ। ਕਿੱਥੇ ਆਏ ਫਿਰ? ਜੈਵੂ ਦੀ ਸਕੂਟਰੀ ਲੈਣ ਹੈ?
ਹੂੰ, ਹਾਂ, ਪਤਾ ਮੈਨੂੰ ਵੀ ਸਕੂਟਰੀ ਲੈਣੀ।
ਕੀ ਲੈਣ ਆਇਆ? ਸਕੂਟਰੀ ਹੈ? ਇਹ ਕਹਿੰਦੇ ਸਕੂਟਰੀ ਲੈਣੀ ਆ। ਮੈਨੂੰ ਪਤਾ ਸੀ।
ਪਤਾ ਸੀ
ਵੇਟ ਵੇਟ ਓਵਰ, ਆਪਾਂ ਲੈਣ ਆਏ ਆ ਸਕੂਟਰੀ ਸਕੂਟਰੀ ਸਕੂਟਰੀ। ਦੇਖਦੇ ਪਏ ਆ, ਦੇਖ ਕੇ ਫਿਰ ਤੁਹਾਨੂੰ ਦੱਸਦੇ ਆ। ਮੈਨੂੰ ਇੱਥੇ ਛੱਡ ਕੇ ਆਪ ਚੱਲ ਗਏ ਆ ਚਾਚੂ, ਪਾਪਾ ਤੇ ਜੈਵੂ। ਜੈਵੂ ਨੂੰ ਪਤਾ ਸੀ ਕਿ ਆਪਾਂ ਨਾ ਐਕਟਿਵਾ ਲੈਣ ਆਏ ਆ। ਕੱਲ ਆਉਣਾ ਆਪਾਂ ਬਹੁਤ ਜਗ੍ਹਾ ਦੇਖ ਕੇ ਗਏ ਸੀ, ਵਲੌਗ ਨਹੀਂ ਆਪਾਂ ਬਣਾਇਆ ਸੀ, ਤੇ ਆਪਾਂ ਕਿਹਾ ਤੁਹਾਨੂੰ ਸਿੱਧਾ ਸਰਪ੍ਰਾਈਜ਼ ਦਵਾਂਗੇ। ਤੇ ਹੁਣ ਆਪਾਂ ਆ ਗਏ ਲੈਣ। ਆਪਾਂ ਹਰਿਆਣੇ ਸਾਈਡ ਦੇਖੀ ਸੀ ਅਮਨ ਭੈਣ ਕੇ, ਤਾਂ ਹੀ ਕੱਲ ਆਪਾਂ ਛੇਤੀ ਆ ਗਏ ਸੀ। ਸਾਡੇ ਕੋਲ ਐਕਟਿਵਾ ਹੈ ਨਹੀਂ ਸੀ, ਆਪਾਂ ਨਾ ਸੇਲ ਕਰ ਦਿੱਤੀ ਸੀ। ਜਿਹਦੀ ਆਪਾਂ ਚਲਾਉਂਦੇ ਸੀ ਉਹ ਜੈਵੂ ਦੀ ਭੂਆ ਦੀ ਸੀ। ਤੇ ਫਿਰ ਹੁਣ ਕਿ ਆਪਾਂ ਲੈ ਲਈਏ, ਕਿਉਂਕਿ ਜੈਵੂ ਨੇ ਹੁਣ ਸਕੂਲ ਵੀ ਜਾਣਾ, ਫੇਰ ਪਤਾ ਇੱਕ ਐਕਟਿਵਾ ਨਾ ਔਖਾ ਹੋ ਜਾਂਦਾ ਆ ਜਾਣਾ ਆਉਣਾ ਕਿਤੇ। ਤੇ ਹੁਣ ਅਗਲੇ ਸਾਲ ਜੈਵੂ ਨੇ ਸਕੂਲ ਵੀ ਜਾਣਾ, ਜੈਵੂ ਨੂੰ ਛੱਡਣ ਆਉਣਾ, ਛੱਡਣ ਜਾਣਾ, ਛੱਡਣ ਆਉਣਾ, ਬਹੁਤ ਸਾਰੇ ਕੰਮ ਪੈ ਜਾਂਦੇ ਆ। ਤੇ ਪਹਿਲਾਂ ਗੱਡੀ ਆਪਾਂ ਹਜੇ ਲੈਣੀ ਨਹੀਂ ਹੈਗੀ, ਸੱਚੀ ਦੱਸੀਏ ਤਾਂ। ਤੇ ਗੱਡੀ ਆਪਾਂ ਪਹਿਲਾਂ ਆਪਾਂ ਮਕਾਨ ਬਣਾਵਾਂਗੇ, ਪਰਮਾਤਮਾ ਮਿਹਰ ਰੱਖੇ, ਮਕਾਨ ਬਣਾਉਣ ਤੋਂ ਬਾਅਦ ਆਪਾਂ ਗੱਡੀ ਦੇਖਾਂਗੇ। ਸਾਡੀ ਐਕਟਿਵਾ ਗੱਡੀ ਵਰਗੀ ਆ ਹੁਣ। ਤੁਹਾਨੂੰ ਮੈਂ ਦਿਖਾਉਂਦੀ ਆ। ਆ ਗਏ, ਉਹ ਦੇਖੋ। ਤਾਂ ਲੱਗੀ ਫਿਰ ਤੁਹਾਨੂੰ ਸਕੂਟਰੀ ਤੁਹਾਡੀ। ਹੁਣ ਤੁਸੀਂ ਆਪਣੀ ਸੇਵਾ ਕਰਵਾ ਰਹੇ ਹੋ ਹੈਂ? ਇੰਨੀ ਚਲਾਕ ਆ ਕਿ ਇਬਾਦਤ ਨੂੰ ਘਰੇ ਛੱਡ ਕੇ ਆਈ, ਮਿੰਨਾ ਮਿੰਨਾ ਹੱਸਦੀ ਪਈ ਸੀ। ਇਹਨੂੰ ਪਤਾ ਸੀ ਸਿੰਮੂ ਆਪਾਂ ਕੱਲ ਗੱਲ ਕਰਦੇ ਪਏ ਕਿ ਆਪਾਂ ਕੱਲ ਨੂੰ ਜਾਣਾ ਹਨਾ।
ਇਹਨੂੰ ਪਤਾ ਸੀ ਨਾ, ਸਾਰਾ ਪਤਾ ਸੀ ਇਹਨੂੰ।
ਇਹ ਹਾਲ ਲੈ ਲਓ, ਬਚ ਗਏ,
ਬਚ ਗਏ, ਬਚ ਗਿਆ, ਬਚ ਗਿਆ, ਬਚ ਗਿਆ ਕਾਕਾ।
ਬਚ ਗਏ। ਇਹ ਦਿਖਾਇਓ ਸ਼ਕਲ, ਇਹ ਸ਼ਰਾਰਤੀ ਹੈ ਇੱਕ ਨੰਬਰ ਦੀ। ਆ ਜਾਓ, ਬਹਿ ਜਾਓ ਹੁਣ, ਆ ਜਾਓ, ਆ ਜਾਓ, ਚੀਜ਼ੀ ਲੈ ਲਓ, ਆ ਜਾਓ, ਪੀ ਲਓ। ਸਿਮੂ ਬਿਠਾ ਦੋ ਪੁੱਤ, ਚਾਚੂ ਨਾਲ ਬਹਿ ਫੇ। ਆ ਮੈਂ ਫੜਦੀ ਫੇ, ਬੈਠੀ ਹਿਲਦੀ ਆ ਇਹ। ਆ ਜਾ ਬਹਿ। ਹਾਏ ਕੱਪੜੇ ਦਾ ਹਾਲ ਕੀ ਕਰ ਲਿਆ, ਆਉਂਦੀ ਨਹੀਂ। ਚਲੋ ਪੀ ਲਓ ਮਹਾਰਾਜ। ਟੇਸਟੀ ਆ? ਠੀਕ ਹੈ, ਠੀਕ ਆ। ਹਾਏ ਜੈਵੂ ਨੂੰ ਇੰਨਾ ਚਾਅ ਆਇਆ ਸਕੂਟਰੀ ਸਕੂਟਰੀ ਸਕੂਟਰੀ। ਜੈਵੂ ਡਿੱਗ ਜਾਣਾ ਆ। ਹਾਏ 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 ਨਿਆਣੇ, ਇਹ ਡਿੱਗ ਜਾਣਾ ਅੱਜ, ਇਹਨੇ ਸੱਟ ਲਵਾ ਲੈਣੀ ਆ। ਹਾਏ ਨੀ ਤੇਰੇ ਸੱਟ ਲੱਗ ਜਾਣੀ ਆ। ਇਹਨੂੰ ਮੈਂ ਦੱਸਾਂ।
ਚਲੋ ਜੀ, ਆਪਾਂ ਲੈ ਆਂਦੀ ਸਕੂਟੀ। ਬੋਡੀ ਬਹੁਤ ਸੋਹਣੀ ਲੱਗੀ ਮੈਨੂੰ ਇਹਦੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੋਹਣੀ ਬੋਡੀ। ਚਲੋ ਜੈਬੂ, ਪੀਜ਼ਾ ਖਾਈਏ ਆਪਾਂ ਫੇਰ ਦੁਬਾਰਾ ਅੱਜ। ਇਹਨੂੰ ਤਾਂ ਇੱਕੋ ਹੀ ਚੀਜ਼ ਚਾਹੀਦੀ ਹੁੰਦੀ, ਪੀਜ਼ਾ, ਪੀਜ਼ਾ, ਬਸ ਪੀਜ਼ਾ। ਪਤਾ ਨੀ ਇਹਨੂੰ ਕੀ ਚਾਅ ਚੜ ਜਾਂਦਾ ਇੱਥੇ ਆ ਕੇ, ਕੀ ਚਾਅ ਚੜ ਜਾਂਦਾ ਇਹਨੂੰ, ਹਨਾ। ਪਲੀਜ਼ ਪੀਜ਼ਾ ਖਿਲਾ ਦਿਓ, ਪੀਜ਼ਾ ਖਿਲਾ ਦਿਓ ਜੀ, ਪੀਜ਼ਾ ਖਿਲਾ ਦਿਓ। ਹੁਣ ਇਹਨੇ ਸ਼ਰਾਰਤਾਂ ਹੀ ਕਰੀ ਜਾਣੀਆਂ। ਘਰ ਨੂੰ ਜਾਣਾ ਆਪਾਂ ਛੇਤੀ, ਚਲੋ। ਨੋ
ਮੈਂ ਵੀ
ਲੈ ਪੀਜ਼ਾ, ਮੈਂ ਘਰ ਜਾ ਕੇ ਖਾਂਦੇ ਆ, ਤੁਸੀਂ ਖਾਂਦੇ ਨਾਨ।
ਨਾਨ ਪਾਰਟੀ ਐਕਟਿਵਾ ਦਿਖਾਤੀ ਆਪਣੀ।
ਹੋਰ ਬੰਦ ਖਾਤੀ। ਐਕਟਿਵਾ ਨਹੀਂ, ਬੋਰਡਮੈਨ ਆ ਇਹ। ਇਹ ਪਤਾ ਨੀ ਕੀ ਨਾ, ਹਾਂ, ਬਰਮੈਨ, ਬਰਮੈਨ, ਬਰਮੈਨ।
ਕੀ ਆ ਰੋਮੈਨ ਪਰਮੈਨ
ਹੂੰ, ਸੁਜ਼ੂਕੀ ਵਾਲਿਆਂ ਦੀ।
ਆ ਜੋ ਵੀ ਆ ਸੁਜ਼ੂਕੀ ਵਾਲਿਆਂ ਦੀ ਆ।
ਹੂੰ, ਸਵਾਦ ਆ।
ਬਹੁਤ ਟੇਸਟੀ, ਖਾ ਲਓ ਇੱਕ ਖਾਣਾ ਤਾਂ।
ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ।
ਓਕੇ, ਮਠਿਆਈ ਲੈ ਕੇ ਆਉਣੀ ਆ।
ਹਾਂਜੀ, ਹੂੰ, ਖਾ ਲਓ, ਖਾ ਲਓ।
ਇੱਕ ਰਹਿ ਗਿਆ ਪੁੱਤ।
ਚੱਲ ਜੀ, ਜਿੰਨਾ ਟਾਈਮ ਇਹਨਾਂ ਨੇ ਖਾਧਾ ਆਪਣਾ ਨਾਨ, ਉਹਨੇ ਟਾਈਮ 'ਚ ਮੈਂ ਆਪਣਾ ਸ਼ੇਕ ਪੈਕ ਕਰਾ ਲਿਆ ਤੇ ਨਾਲੇ ਕਰਾ ਲਿਆ ਡੱਬਾ ਪੈਕ।
ਖੁਸ਼ੀ ਬੂਆ, ਖੁਸ਼ੀ ਚ ਜ਼ਿਆਦਾ ਹੀ ਨਹੀਂ ਕੁਛ। ਮੈਂ ਕਿਹਾ ਵਲੌਗ ਬਣਾਇਆ ਨਹੀਂ, ਮੈਂ ਕਿਹਾ ਬਣਾਓ ਫਿਰ ਸੋਹਣੀ ਹੋਣਾ।
ਚਲੋ ਹੂੰ, ਚਲੀਏ।
ਚਲੋ ਚਲੋ।
ਆਪਾਂ ਮੱਥਾ ਟੇਕਣ ਵੀ ਆ ਗਏ ਸੀ। ਮੈਂ ਕਿਹਾ ਮੱਥਾ ਟੇਕਣਾ ਜ਼ਰੂਰੀ ਆ।
ਮੰਦਰ ਆਏ ਸੀ ਮੱਥਾ ਟੇਕਣ। ਮੈਂ ਕਿਹਾ ਪਹਿਲਾਂ ਮਾਤਾ ਮਾਈ ਨੂੰ ਜਿਨ੍ਹਾਂ ਨੇ ਦਿੱਤੀ ਉਹਨਾਂ ਦਾ ਆਸ਼ੀਰਵਾਦ ਲੈ ਲਓ।
ਸਹੀ ਗੱਲ ਆ। ਚਲੋ ਆ ਜਾ।
ਜੈ ਹਨੂਮਾਨ ਜੀ, ਜੈ।
ਹੁਣ ਆਪਾਂ ਆਏ ਆ ਸਬਜ਼ੀ ਲੈਣ, ਗਾਜਰਾਂ ਲੈਣੀਆਂ ਤੇ ਨਾਲ ਲੈਣੇ ਆ ਗਾਜਰਾਂ ਤੇ ਟਮਾਟਰ।
ਹੂੰ ਗਾਜਰ, ਮੂਲੀ, ਟਮਾਟਰ। ਟਮਾਟਰ।
ਹਾਂਜੀ, ਲੈ ਆਏ ਚੀਜੀ? ਕਦੀ ਪੀਜ਼ਾ, ਕਦੀ ਚੀਜੀ ਤੇ ਕੁੱਟ ਕੁੱਟ ਖਾਣੀ ਕੁੱਟ।
ਹਾਂਜੀ
ਸੁਣ, ਦੇਖੋ ਗਾਜਰਾਂ
ਹਾਂਜੀ ਠੀਕ ਆ।
ਹੈ ਕੁੱਟ। ਹਾਲ ਦੇਖੋ ਕੱਪੜਿਆਂ ਦਾ ਕੀ ਕੀਤਾ ਹੈ ਜਨਾਬ ਨੇ, ਸੋਹਣੀ ਲੱਗਦੀ। ਘਰ ਨੂੰ ਬਾਰਨ ਤੋਂ ਪਹਿਲਾਂ ਇੱਕ ਵਾਰੀ ਤੇਲ
ਮੈਨੂੰ
ਲਿਆ।
ਹੁਣ ਟਾਈਮ ਤੋਂ ਹੂੰ।
ਕੁੱਤਾ ਜੀ ਵੀ ਆਇਆ, ਕਹਿੰਦੇ ਪਤਾ ਨਹੀਂ ਕੀ ਹੋਣ ਲੱਗਾ। ਤੇ ਮੁਝੇ ਲੈ ਜਾ, ਮੈਂ ਬਾਹਰ ਖੜੀ ਕਰ ਦਵਾਂ ਏਦਾਂ ਹੀ ਘਰ ਦੇ ਅੰਦਰ। ਮੈਂ ਕਿਹਾ ਇੱਕ ਵਾਰੀ ਬਾਹਰ ਲਈ। ਦਿਓ ਜੀ ਵਧਾਈਆਂ, ਵਧਾਈਆਂ ਜੈਬੂ ਨੂੰ ਦਿਓ, ਜੈਬੂ ਨੂੰ, ਜੈਬੂ ਦੀ ਆ ਜਾਓ। ਮਾਈ ਗੋਡ, ਕੱਪੜੇ ਊ ਹਾਏ ਕਾਕਾ ਕਿੰਨਾ ਗੰਦਾ ਏ, ਕਾਕਾ ਕਿੰਨਾ ਗੰਦਾ। ਕ੍ਰੋਕਸ ਕ੍ਰੋਕਸ ਦੇ ਪਾਉਂਦੀ ਟੇਢੇ ਮੇਢੇ। ਜਿਹੜਾ ਕਾਕਾ ਛੱਡ ਕੇ ਗਿਆ ਉਹ ਤਾਂ ਕਹਿੰਦੇ ਸੁੱਤਾ ਆ ਨਾ ਪੱਪੀ ਕਰੀ ਸੀ। ਉੱਠ
ਉੱਠ ਹੀ ਗਿਆ, ਲੈ ਲਾ, ਉੱਠ ਗਿਆ ਜੀ, ਉੱਠ ਗਿਆ।
ਕਹਿੰਦੇ ਛੱਡ ਕੇ ਗਏ ਸੀ, ਅੱਜ ਤਾਂ ਘਰੇ ਹੀ, ਅੱਜ ਤਾਂ ਘਰੇ ਹੀ ਛੱਡ ਕੇ ਗਏ ਸੀ, ਅੱਜ ਤਾਂ ਘਰੇ ਹੀ ਆਏ, ਤਿਆਰ ਹੋਇਆ। ਅੱਜ ਜਾਬੂ ਕਰਕੇ ਛੱਡ ਕੇ ਗਏ ਤੈਨੂੰ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਪੀਤਾ ਨਹੀਂ ਹੈਗਾ ਬੋਤਲ।
ਅੜੀ ਕੀਤੀ ਇਹਨਾਂ ਨੇ।
ਹੂੰ
ਸੇਬ ਜ਼ਰੂਰ ਖਾਧਾ, ਕੱਟ ਕੇ ਦਿੱਤਾ ਸੀ।
ਸੇਬ ਤਾਂ ਖਾ ਸਕਦੀ ਹੈ, ਦੁੱਧ ਦਾ ਥੋੜਾ ਜਿਹਾ ਔਖਾ ਹੋ ਜਾਂਦਾ।
ਦੁੱਧ ਨੀ ਮੂੰਹ ਲਗਾਨੀ ਪਰੇ ਹੋ ਤੂੰ, ਦੁੱਧ ਨੀ ਪੀਣਾ, ਥੋੜਾ ਬਹੁਤਾ ਪੀ ਕੇ ਬੋਤਲ ਚ ਵੜ ਗਈ।
ਨੀਂਦ ਚ ਹੀ ਆ ਜੇ।
ਟਾ। ਰੋਟੀ ਖਾਣ ਦਾ ਟਾਈਮ ਆ ਗਿਆ ਅੱਜ। ਬਹੁਤ ਜ਼ਿਆਦਾ ਘੁੰਮਿਆ ਯਾਰ ਮੈਂ, ਬਹੁਤ ਜ਼ਿਆਦਾ ਅੱਜ।
ਹਮ ਉਹ ਵੀ ਗਏ ਸੀ ਭੂਆ, ਹਾਂਜੀ,
ਮੁੜ ਕੇ ਭੂਆ ਹੁਣੀ ਆਏ ਸੀਗੇ ਤੇ ਉਹਨਾਂ ਨੂੰ ਛੱਡਣ ਚਲਾ ਗਿਆ ਵਾਪਸ ਮੈਂ ਭੋਗਪੁਰ ਤੋਂ ਅੱਗੇ ਟਾਂਡਾ।
ਭੋਗਪੁਰ ਤੋਂ ਅੱਗੇ ਨਾ ਟਾਂਡੇ ਛੱਡਣ ਗਏ। ਤੇ ਫਿਰ ਆਪਾਂ ਬਣਾਈ ਅੱਜ ਹੈ ਦੁਖਣਾ ਹੀ ਆ।
ਮੈਂ ਮੋਢੇ ਦੁਖਦੇ ਪਏ, ਸੱਚੀ ਦੱਸਾਂ, ਅੱਜ ਮੇਰੀਆਂ ਬਾਹਾਂ ਦੁਖਦੀਆਂ ਪਈਆਂ।
ਅੱਜ ਆਪਾਂ ਬਣਾਈ ਆ ਗੋਭੀ ਦੀ ਸਬਜ਼ੀ ਤੇ ਨਾਲ ਗਰਮਾ ਗਰਮ ਫੁਲਕੇ ਪਕਾ ਲਏ ਆ।
ਹੂੰ
ਸੈਮ ਗਏ ਹੋਏ ਸੀ, ਰਾਤ ਦੇ ਵੱਜ ਗਏ ਨੌ, ਨੌ ਕੋਈ ਸਾਢੇ ਕੁ ਅੱਠ ਨੌ ਵੱਜ ਗਏ ਨਾ ਤੁਹਾਡੇ ਕੋਲ।
ਨੌ, ਸਾਢੇ ਨੌ, ਦਸ ਵੱਜ ਗਏ ਹੋਣੇ।
ਤੇ ਅੱਜ ਐਵੂ ਵਿਚਾਰੀ ਅੱਜ ਇਬਾਦਤ ਤੇ ਬਹੁਤ ਤਰਸ ਆਇਆ। ਤੇ ਦੱਸਿਓ ਜਰੂਰ ਸਾਡੀ ਐਕਟਿਵਾ ਕਿੱਦਾਂ ਦੀ ਲੱਗੀ। ਸਿਮੂ, ਕੀ ਐਕਟਿਵਾ ਕੀ ਆ ਕੰਪਨੀ?
ਉਹ ਹੈਗੀ ਆ ਬਰਮੈਨ।
ਬੁਰਮਲੈਂਡ।
ਬਰਮੈਨ, ਬਰਮੈਨ।
ਠੀਕ ਆ, ਜੋ ਵੀ ਆ ਬਹੁਤ ਵਧੀਆ ਆ। ਰੋਟੀ ਖਾਈਏ ਤੇ ਉਧਰ ਪਿਆ ਛੱਪ ਚੱਕ ਲਓ, ਮੰਮੀ ਨੇ ਖਾਧੀ ਸੀ ਰੋਟੀ।
ਚਲੋ। ਚਲੋ ਆਜੋ।